ਅੰਮ੍ਰਿਤਸਰ ਦੇ ਵਿੱਚ ਇੱਕ ਤੁਹਾਨੂੰ ਅਜਿਹਾ ਇੱਕ ਪੁਰਾਣਾ, ਬਹੁਤ ਹੀ ਪੁਰਾਣਾ ਇਹ ਬੋਹੜ ਹੈ, ਜਿਸ ਦੇ ਹੇਠਾਂ ਬਾਬਾ ਅਜੀਤ ਸਿੰਘ ਜੀ ਇੱਕ ਚਾਹ ਦਾ ਸੈਟਅਪ ਲਾ ਕੇ ਬੈਠੇ ਹੋਏ ਨੇ। ਤਕਰੀਬਨ ਚੁਤਾਲੀ ਸਾਲ ਹੋ ਗਏ ਇਹਨਾਂ ਨੂੰ ਇਹ ਸੈਟਅਪ ਲਾਇਆ ਨੂੰ, ਜਿੱਥੇ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਪੁਰਾਤਨ ਤਰੀਕੇ ਦੇ ਨਾਲ ਇਹ ਜਿਹੜਾ ਪੁਰਾਤਨ ਭੱਠੀ ਲੱਗੀ ਹੋਈ ਹੈ, ਇਸ ਨੂੰ ਗੇੜ ਕੇ, ਅੱਗ ਬਾਲ ਕੇ ਇਸ ਦੇ ਉੱਤੇ ਚਾਹ ਤਿਆਰ ਕੀਤੀ ਹੈ। ਸਾਰਾ ਕੰਮ ਖੁਦ ਕਰਦੇ ਨੇ, ਨਾ ਹੀ ਇਹਨਾਂ ਨੂੰ ਕੋਈ ਨੌਕਰ ਰੱਖਿਆ ਹੋਇਆ। ਤੇ ਜਿਹੜੀ ਇਹ ਜੇ ਚਾਹ ਦੀ ਗੱਲ ਕਰੀਏ ਤਾਂ ਇਹਨਾਂ ਦੀ ਚਾਹ ਦੇ ਚਰਚੇ ਦੇਸ਼ਾਂ ਵਿਦੇਸ਼ਾਂ ਤੱਕ ਨੇ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਚਾਹ ਪੀਣ ਲਈ ਆਉਂਦੇ ਨੇ, ਕਿਉਂਕਿ ਪੁਰਾਤਨ ਤਰੀਕੇ ਦੇ ਨਾਲ ਜਿਹੜੀ ਕਿ ਚਾਹ ਇਹਨਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੋਹੜ ਦੇ ਹੇਠਾਂ ਇਹਨਾਂ ਵੱਲੋਂ ਜਿਹੜਾ ਕਿ ਸੈਟਅਪ ਲਾਇਆ ਜਾਂਦਾ, ਜਿੱਥੇ ਕਿ ਅੱਜ ਕੱਲ੍ਹ ਵੱਡੇ ਵੱਡੇ ਰੈਸਟੋਰੈਂਟਾਂ ਵਿੱਚ ਲੋਕ ਖਾਣਾ ਖਾਣ ਲਈ, ਚਾਹ ਪੀਣ ਲਈ ਜਾਂਦੇ ਨੇ, ਪਰ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਬਾ ਜੀ ਵੱਲੋਂ ਬੋਹੜ ਦੇ ਹੇਠਾਂ ਅੱਜ ਤੋਂ ਤਕਰੀਬਨ ਚਾਲੀ ਪੰਤਾਲੀ।